ਅਮਰੀਕਾ ਵੱਲੋਂ ਜਹਾਜ਼ ਭਰ ਕੇ ਸਾਡੇ ਪੰਜਾਬੀਆਂ ਤੇ ਭਾਰਤੀਆਂ ਨੂੰ ਹੱਥ ਕੜੀਆਂ ਤੇ ਜੰਜੀਰਾਂ ਦੇ ਵਿੱਚ ਜਕੜ ਕੇ ਭਾਰਤ ਵੱਲ ਕੱਢਣ ਦੇ ਮਾਮਲੇ ਦੇ ਵਿੱਚ ਹੁਣ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਨਵੇਂ ਮੋੜ ਆ ਰਹੇ ਨੇ ਤੇ ਕਈ ਸਾਰੀਆਂ ਵੱਡੀਆਂ ਗੱਲਾਂ ਦੇ ਖੁਲਾਸੇ ਹੋ ਰਹੇ ਨੇ। ਪਹਿਲੀ ਗੱਲ ਤਾਂ ਇਹ ਸਾਹਮਣੇ ਆ ਰਹੀ ਹੈ ਕਿ ਇਹ ਆਖਰੀ ਜਹਾਜ਼ ਨਹੀਂ ਸੀ, ਇਸ ਤੋਂ ਬਾਅਦ ਹੋਰ ਕਈ ਸਾਰੇ ਜਹਾਜ਼ ਅਮਰੀਕਾ ਇਸੇ ਤਰ੍ਹਾਂ ਭਰ ਭਰ ਕੇ ਬੇੜੀਆਂ ਹੱਥਕੜੀਆਂ 'ਚ ਜਕੜ ਕੇ ਭਾਰਤ ਵੱਲ ਆਉਣ ਵਾਲੇ ਦਿਨਾਂ 'ਚ ਭੇਜੇਗਾ। ਦੂਜੀ ਗੱਲ ਇਹ ਸਾਹਮਣੇ ਆਈ ਹੈ ਕਿ ਅਮਰੀਕਾ ਨੇ ਜਾਣ ਬੁੱਝ ਕੇ ਹੱਥਕੜੀਆਂ ਤੇ ਬੇੜੀਆਂ ਸਾਡੇ ਮੁੰਡੇ ਕੁੜੀਆਂ ਨੂੰ ਲਾਈਆਂ, ਇੱਥੋਂ ਤੱਕ ਕਿ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ, ਉਹਨੂੰ ਵੀ ਹੱਥਕੜੀਆਂ ਤੇ ਬੇੜੀਆਂ ਲਾਈਆਂ, ਜਾਣ ਬੁੱਝ ਕੇ ਲਾਈਆਂ, ਕਿਉਂਕਿ ਅਮਰੀਕਾ ਪੂਰੀ ਦੁਨੀਆ ਦੇ ਵਿੱਚ ਇੱਕ ਨਵੀਂ ਗੱਲ ਬਣਾਉਣੀ ਚਾਹੁੰਦਾ ਸੀ। ਉਹ ਕਿਹੜੀ ਗੱਲ ਹੈ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਜਾਣਕਾਰੀ ਹੈ ਕਿ ਜਿਨ੍ਹਾਂ ਏਜੰਟਾਂ ਨੇ ਇਹਨਾਂ ਮੁੰਡਿਆਂ ਕੁੜੀਆਂ ਨੂੰ ਉਧਰ ਮਿਸਗਾਈਡ ਕਰਕੇ, ਗੁੰਮਰਾਹ ਕਰਕੇ ਭੇਜਿਆ, ਉਹਨਾਂ ਤੇ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ। ਔਰ ਅੱਜ ਇੱਕ ਏਜੰਟ ਸਤਨਾਮ ਸਿੰਘ, ਜਿਹਨੇ ਕਿ ਦਲੇਰ ਸਿੰਘ ਨਾਂ ਦੇ ਅੰਮ੍ਰਿਤਸਰ ਦੇ ਇੱਕ ਮੁੰਡੇ ਨੂੰ, ਜਿਹੜਾ ਕਿ ਅਜਨਾਲਾ ਦਾ ਰਹਿਣ ਵਾਲਾ, ਉਹਨੂੰ 60 ਲੱਖ ਰੁਪਈਆ ਲੈ ਕੇ ਭੇਜਿਆ ਸੀ ਇਸ ਤਰ੍ਹਾਂ, ਤੇ ਬਾਅਦ ਦੇ ਵਿੱਚ ਉਹਦੀ ਗੱਲ ਨਹੀਂ ਸੀ ਸੁਣਦਾ, ਕਹਿ ਕੇ ਭੇਜਿਆ ਸੀ ਕਿ ਸਿੱਧਾ ਜਾਏਗਾ ਅਮਰੀਕਾ, ਤੇ ਲਵਾਈ ਸੀ ਡੋਂਕੀ। ਉਹਦੇ ਉੱਪਰ ਅੱਜ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਐਕਸ਼ਨ ਲਿਆ। ਅਗਲਾ ਵੱਡਾ ਸਵਾਲ ਇਹ ਮੂੰਹ ਅੱਡ ਕੇ ਖੜਾ ਕਿ ਕੀ ਭਗਵੰਤ ਮਾਨ ਸਰਕਾਰ ਇਹਨਾਂ ਠੱਗ ਏਜੰਟਾਂ ਤੇ, ਇਹਨਾਂ ਗੁੰਮਰਾਹ ਕਰਨ ਵਾਲੇ ਏਜੰਟਾਂ ਤੇ ਕੋਈ ਸਖਤ ਐਕਸ਼ਨ ਲਵੇਗੀ, ਕਾਰਵਾਈ ਕਰੇਗੀ? ਕਿਉਂਕਿ 1, 2, 10 ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਇਹੋ ਜਿਹੇ ਮੁੰਡੇ ਕੁੜੀਆਂ ਨੇ ਜਿਨ੍ਹਾਂ ਨੂੰ ਇਹਨਾਂ ਏਜੰਟਾਂ ਨੇ ਉਹਨਾਂ ਤੋਂ ਲੱਖਾਂ ਰੁਪਈਏ ਇੱਕ ਇੱਕ ਤੋਂ ਬਟੋਰ ਕੇ, ਉਹਨਾਂ ਨੂੰ ਮਿਸਗਾਈਡ ਕਰਕੇ, ਗੁੰਮਰਾਹ ਕਰਕੇ ਬਾਹਰਲੇ ਦੇਸ਼ਾਂ ਵੱਲ ਭੇਜਿਆ, ਜਿਹੜੇ ਉੱਥੇ ਫਸੇ ਬੈਠੇ ਨੇ, ਜੇਲ੍ਹਾਂ 'ਚ ਨੇ ਜਾਂ ਜੰਗਲਾਂ ਦੇ ਵਿੱਚ ਮਾਰੇ ਗਏ। ਸੋ ਕੀ ਭਗਵੰਤ ਮਾਨ ਸਰਕਾਰ ਇਹੋ ਜਿਹੇ ਜਿਹੜੇ ਏਜੰਟ ਨੇ ਉਹਨਾਂ ਤੇ ਸਖਤ ਕਾਰਵਾਈ ਕਰੇਗੀ, ਜਿਸ ਤਰ੍ਹਾਂ ਸ਼ੁਰੂ ਹੋਈ ਹੈ ਕਾਰਵਾਈ? ਕੀ ਇੱਕ ਏਜੰਟ ਤੇ ਕਾਰਵਾਈ ਕਰਕੇ ਬੰਦ ਕੰਮ ਤਾਂ ਨਹੀਂ ਕਰ ਦਿੱਤਾ ਜਾਏਗਾ? ਜਿਹੜੇ ਪੰਜਾਬ ਦੇ 30 ਦੇ ਕਰੀਬ ਮੁੰਡੇ ਕੁੜੀਆਂ ਪਹਿਲੇ ਜਹਾਜ਼ 'ਚ ਆਏ ਨੇ, ਉਹਨਾਂ ਸਾਰਿਆਂ ਨੂੰ ਠੱਗ ਏਜੰਟਾਂ ਨੇ ਮਿਸਗਾਈਡ ਕੀਤਾ ਸੀ, ਗੁੰਮਰਾਹ ਕੀਤਾ ਸੀ। ਪਰ ਇੱਥੇ ਇੱਕ ਨਵੀਂ ਗੱਲ ਹੋਰ ਵੀ ਸਾਹਮਣੇ ਆਈ। ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਤੇ ਵੱਡਾ ਰੌਲਾ ਪਿਆ, ਰਾਹੁਲ ਗਾਂਧੀ ਹੋਰਾਂ ਨੇ ਵੀ ਪਾਇਆ, ਬਾਕੀਆਂ ਨੇ ਵੀ ਪਾਇਆ, ਪਰ ਉੱਥੇ ਸਭ ਤੋਂ ਵੱਡੀ ਗੱਲ ਨਿਕਲ ਕੇ ਇਹ ਆਈ ਕਿ ਭਾਰਤ ਦੇ ਵਿਦੇਸ਼ ਮੰਤਰੀ ਨੇ, ਮੋਦੀ ਸਰਕਾਰ ਨੇ ਇਸ ਮਾਮਲੇ ਨੂੰ ਕੋਈ ਬਹੁਤੀ ਵਜ਼ਨ ਨਹੀਂ ਦਿੱਤਾ, ਕੋਈ ਬਹੁਤੀ ਵੱਡੀ ਗੱਲ ਨਹੀਂ ਸਮਝਿਆ, ਸਗੋਂ ਇਹ ਕਹਿ ਦਿੱਤਾ ਵੀ ਅਮਰੀਕਾ ਤਾਂ ਇਦਾਂ ਹੀ ਕਰਦਾ ਤੇ ਉਹਨੇ ਇਦਾਂ ਹੀ ਕਰਨਾ, ਤੇ ਗੱਲ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਇੱਕ ਸਵਾਲ ਹੋਰ ਜ਼ੋਰ ਫੜ ਗਿਆ ਪਾਰਲੀਮੈਂਟ 'ਚ ਵੀ ਜਦੋਂ ਅਮਰੀਕਾ ਨੇ ਭੇਜਣਾ ਸੀ ਤਾਂ ਜੇ ਕੋਲੰਬੀਆ ਵਰਗੇ ਦੇਸ਼ ਇਹ ਕਹਿ ਸਕਦੇ ਐ ਕਿ ਅਸੀਂ ਆਪਣੇ ਨਾਗਰਿਕਾਂ ਨੂੰ ਆਪੇ ਲੈ ਕੇ ਜਾਵਾਂਗੇ, ਤੁਸੀਂ ਹੱਥਕੜੀਆਂ ਬੇੜੀਆਂ ਲਾ ਕੇ ਨਾ ਛੱਡ ਕੇ ਜਾਇਓ, ਤਾਂ ਭਾਰਤ ਕਿਉਂ ਨਹੀਂ ਇਹ ਗੱਲ ਕਹਿ ਸਕਦਾ ਸੀ? ਇੱਕ ਸਵਾਲ ਹੋਰ ਵੱਡਾ ਜ਼ੋਰ ਫੜ ਗਿਆ ਕਿ ਪੰਜਾਬ ਦੇ ਵਿੱਚ ਹੀ ਕਿਉਂ ਜਹਾਜ਼ ਭੇਜਿਆ, ਜਦੋਂ ਕਿ ਜ਼ਿਆਦਾ ਮੁੰਡੇ ਗੁਜਰਾਤ ਦੇ ਸੀ ਤੇ ਉਹਦੇ ਬਰਾਬਰ ਹੀ ਹਰਿਆਣੇ ਦੇ ਸੀ ਤੇ ਯੂਪੀ ਦੇ ਸੀ, ਮਹਾਰਾਸ਼ਟਰ ਦੇ ਸੀ, ਤਾਂ ਫਿਰ ਸਾਰਿਆਂ ਦੇ ਲਈ ਵਿਚਾਲੇ ਗੁਜਰਾਤ 'ਚ ਜਹਾਜ਼ ਜਾਂ ਦਿੱਲੀ 'ਚ ਜਹਾਜ਼ ਕਿਉਂ ਨਹੀਂ ਉਤਾਰਿਆ ਗਿਆ? ਜਹਾਜ਼ ਪੰਜਾਬ 'ਚ ਕਿਉਂ ਲਿਆਂਦਾ ਗਿਆ? ਕੀ ਅਮਰੀਕਾ ਸਰਕਾਰ ਤੇ ਭਾਰਤ ਸਰਕਾਰ ਇਹ ਬਣਾਉਣਾ ਚਾਹੁੰਦੀ ਹੈ ਕਿ ਪੰਜਾਬ ਹੀ ਇਹੋ ਜਿਹੇ ਕੰਮ ਕਰਦਾ ਹੈ, ਪੰਜਾਬੀ ਮੁੰਡੇ ਹੀ ਇਹੋ ਜਿਹੇ ਕੰਮ ਕਰਦੇ ਨੇ? ਕੀ ਇਹ ਪੰਜਾਬੀਆਂ ਦੇ ਉੱਪਰ ਇੱਕ ਧੱਬਾ ਲਾਉਣ ਦੀ ਕੋਸ਼ਿਸ਼ ਹੈ? ਇਹ ਸਵਾਲ ਵੱਡੇ ਪੱਧਰ ਤੇ ਜ਼ੋਰ ਫੜ ਗਿਆ, ਕਿਉਂਕਿ ਪੰਜਾਬੀ ਸਿਰਫ 30 ਸੀ, ਬਾਕੀ ਦੂਜੇ ਸੂਬਿਆਂ ਦੇ ਸੀ ਔਰ ਜ਼ਿਆਦਾ ਗੁਜਰਾਤ ਦੇ ਸੀ। ਤਾਂ ਪਰ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਹੈ, ਯੂਪੀ 'ਚ ਵੀ ਬੀਜੇਪੀ ਦੀ ਸਰਕਾਰ ਹੈ। ਕੀ ਇਸ ਕਰਕੇ ਉੱਥੇ ਜਹਾਜ਼ ਨਹੀਂ ਉਤਾਰਿਆ ਗਿਆ ਤੇ ਸਿਰਫ ਪੰਜਾਬ 'ਚ ਉਤਾਰਿਆ ਗਿਆ? ਇਹ ਗੱਲ ਵੀ ਜ਼ੋਰ ਫੜ ਗਈ ਹੈ। ਹੁਣ ਇੱਕ ਇੱਥੇ ਵੱਡੀ ਗੱਲ ਇਹ ਆ ਕਿ ਜਿਹੜੇ ਪੰਜਾਬੀ ਜਾ ਰਹੇ ਨੇ, ਕੀ ਉਹ ਬਰੀ ਨੇ? ਬਿਲਕੁਲ ਨਹੀਂ। ਦਿਮਾਗ ਸਾਡੇ ਸਾਰਿਆਂ ਦੇ ਲੱਗਾ। ਦੇਖੋ, ਅਸੀਂ ਤੰਗ ਆ, ਅਸੀਂ ਸਿਸਟਮ ਦੇ ਮਾਰੇ ਆ, ਅਸੀਂ ਸਿਆਸਤਾਂ ਤੇ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਬੇਰੁਜ਼ਗਾਰ ਆ, ਦੁਖੀ ਆ, ਮਜਬੂਰ ਆ, ਪਰ ਇਹਦੇ ਬਾਵਜੂਦ ਵੀ ਸਾਡੇ ਸਿਰ 'ਚ ਦਿਮਾਗ ਲੱਗਾ। ਸਾਨੂੰ ਇੰਨਾ ਤਾਂ ਪਤਾ ਹੀ ਆ ਕਿ ਡੋਂਕੀ ਲਾ ਕੇ ਜਾਣਾ ਜਾਂ ਇਹਨਾਂ ਏਜੰਟਾਂ ਦੇ ਹੱਥੇ ਚੜ੍ਹ ਕੇ ਜਾਣਾ ਸਾਡੇ ਲਈ ਬਹੁਤ ਖਤਰਨਾਕ ਹੋ ਸਕਦਾ। ਸਭ ਨੇ ਸੁਣਿਆ ਵੀ ਇਹ ਕਿੱਦਾਂ ਲੈ ਕੇ ਜਾਂਦੇ ਨੇ, ਸਭ ਦੇ ਅੰਦਰ ਇੱਕ ਡਰ ਵੀ ਹੁੰਦਾ। ਪਰ ਫਿਰ ਵੀ ਜਿਹੜੀ ਹੁਣ ਇੱਕ ਬੀਬੀ ਹੈ ਜਿਹੜੀ ਬੇਗੋਵਾਲ ਦੇ ਨੇੜਲੇ ਇੱਕ ਪਿੰਡ ਦੀ, ਉਹ ਬੀਬੀ ਆਪਣੇ ਇੱਕ ਛੋਟੇ ਜਿਹੇ ਬੱਚੇ ਨੂੰ ਨਾਲ ਲੈ ਕੇ ਗਈ ਹੋਈ ਸੀ। ਕਈ ਮਹੀਨੇ ਰੁਲੀ ਆ ਉਹ ਏਜੰਟਾਂ ਦੇ ਹੱਥੇ ਚੜ੍ਹ ਕੇ, ਤੇ ਆਖਰ ਅਮਰੀਕਾ ਨੇ ਪਿੱਛੇ ਮੋੜ ਦਿੱਤੀ ਹੈ। ਤੇ ਇੱਕ ਬੰਦਾ ਇਹ ਵੀ ਦੱਸ ਰਿਹਾ ਜਿਹੜਾ ਵਾਪਸ ਆਇਆ, ਉਹ ਕਹਿੰਦਾ ਕਿ ਜਿਹੜੇ ਉਹ ਡੌਂਕਰ ਨੇ, ਜਿਹੜੇ ਡੌਂਕੀ ਲਵਾਉਂਦੇ ਨੇ, ਉਹ ਕੁੜੀਆਂ ਨੂੰ ਨਹੀਂ ਬਖਸ਼ਦੇ, ਸਾਰਿਆਂ ਦੇ ਸਾਹਮਣੇ ਕੁੜੀਆਂ ਦੇ ਨਾਲ ਉਹ ਕਈ ਚੀਜ਼ਾਂ ਗਲਤ ਕਰਦੇ ਨੇ ਤੇ ਜਾਣ ਕੇ ਕਰਦੇ ਨੇ। ਹੁਣ ਭਾਈ ਜਦੋਂ ਮਜਬੂਰ ਅਗਲਿਆਂ ਨੂੰ ਪਤਾ ਫਸੇ ਆ, ਅਗਲੇ ਤਾਂ ਕਰਨਗੇ। ਕਈ ਸੁਨੱਖੀਆਂ ਕੁੜੀਆਂ ਨੂੰ ਉਹ ਪਾਸੇ ਵੀ ਕਰ ਲੈਂਦੇ ਨੇ, ਫਿਰ ਉਹਨਾਂ ਦੇ ਨਾਲ ਖੇਹ ਖਾਂਦੇ ਨੇ ਤੇ ਫਿਰ ਮਾਰ ਦਿੰਦੇ ਨੇ। ਨਾ ਕੋਈ ਅੱਗੇ ਪਤਾ, ਨਾ ਪਿੱਛੇ ਪਤਾ, ਨਾ ਕੋਈ ਪੁੱਛਣ ਵਾਲਾ ਤੇ ਨਾ ਦੱਸਣ ਵਾਲਾ, ਨਾ ਕੋਈ ਕਾਰਵਾਈ ਕਰਨ ਵਾਲਾ। ਆਹ ਕੁਝ ਹੁੰਦਾ। ਪਰ ਮੈਨੂੰ ਲੱਗਦਾ ਕਿ ਜਦੋਂ ਸਾਨੂੰ ਪਤਾ ਹੈ ਵੀ ਇਹ ਰਸਤਾ ਗਲਤ ਹੈ, ਜੇ ਗਰੀਬੀ ਹੈ ਤਾਂ ਇਹਦਾ ਮਤਲਬ ਇਹ ਥੋੜਾ ਹੈ ਕਿ ਅਸੀਂ ਆਪਣੀਆਂ ਇੱਜ਼ਤਾਂ ਹੀ ਨਿਲਾਮ ਕਰ ਦਈਏ। ਜੇ ਗਰੀਬੀ ਹੈ ਤਾਂ ਇਹਦਾ ਮਤਲਬ ਇਹ ਥੋੜਾ ਹੈ ਕਿ ਅਸੀਂ ਬਿਲਕੁਲ ਗਲਤ ਰਾਹ ਅਪਣਾਉਣ ਲੱਗ ਜਾਈਏ। ਤੰਗੀਆਂ, ਤੁਰਸ਼ੀਆਂ ਤੇ ਮਾੜੀਆਂ ਹਾਲਤਾਂ 'ਚ ਵੀ ਸਾਡੇ ਗੁਰੂ ਸਾਹਿਬਾਨ ਤੇ ਉਹਨਾਂ ਦੇ ਸਿੰਘ ਰਹੇ। ਸਾਡੇ ਇਤਿਹਾਸ ਦੇ ਵਿੱਚ ਸਾਡੇ ਪੁਰਖਿਆਂ ਨੇ ਬਹੁਤ ਮਾੜਾ ਟਾਈਮ ਦੇਖਿਆ, ਪਰ ਕਦੇ ਵੀ ਇਹੋ ਜਿਹੀਆਂ ਕਰਤੂਤਾਂ ਦੇ ਹੱਥੇ ਨਹੀਂ ਸੀ ਚੜ੍ਹੇ। ਸਾਡਾ ਖੁਦ ਦਾ ਪਰਿਵਾਰ 1947 ਦੇ ਵਿੱਚ ਪਾਕਿਸਤਾਨ ਤੋਂ ਉੱਜੜ ਕੇ ਆਇਆ। ਪਾਕਿਸਤਾਨ ਦੇ ਲਾਹੌਰ ਦੇ ਕਸੂਰ ਦੇ ਪਿੰਡ ਬੱਦੋਕੇ ਦੇ ਵਿੱਚ ਸਾਡਾ ਇੱਕ ਬਹੁਤ ਖਾਂਦਾ ਪੀਂਦਾ ਅਮੀਰ ਪਰਿਵਾਰ ਸੀ, ਪਰ ਸਭ ਕੁਝ ਭਰਿਆ ਭਰਾਇਆ ਉੱਥੇ ਛੱਡ ਕੇ ਤੇ ਉੱਥੋਂ ਨੰਗ ਮਲੰਗ ਹੋ ਕੇ ਅਸੀਂ ਉੱਜੜ ਕੇ ਇੱਧਰ ਆਏ। ਪਰ ਇੱਧਰ ਆ ਕੇ ਸਾਡੇ ਵੱਡ ਵਡੇਰਿਆਂ ਨੇ ਗਲਤ ਤਰੀਕੇ ਨਹੀਂ ਅਪਣਾਏ, ਮਤਲਬ ਆਪਣੀ ਇੱਜ਼ਤ ਦੇ ਸੌਦੇ ਨਹੀਂ ਕੀਤੇ, ਮਤਲਬ ਗਲਤ ਰਾਹ ਨਹੀਂ ਚੁਣੇ, ਮਿਹਨਤ ਕੀਤੀ ਲਗਨ ਨਾਲ ਤੇ ਅੱਜ ਫਿਰ ਚੰਗੀ ਰੋਟੀ ਖਾਣ ਤੱਕ ਪਹੁੰਚੇ ਨੇ। ਭਾਵੇਂ ਕਿ ਸਿਸਟਮ ਨੇ ਕਿਸੇ ਨੂੰ ਬਹੁਤਾ ਤਾਂ ਉੱਪਰ ਉੱਠਣ ਨਹੀਂ ਦਿੱਤਾ। ਇੱਥੇ ਕੁਝ ਕਾਰਪੋਰੇਟ ਘਰਾਣਿਆਂ ਤੇ ਕੁਝ ਪੂੰਜੀਪਤੀਆਂ ਦੀ ਇਜਾਰੇਦਾਰੀ ਹੈ, ਪਰ ਇਹ ਸਵਾਲ ਤਾਂ ਮੂੰਹ ਅੱਡ ਕੇ ਖੜ੍ਹੇ ਨੇ ਨਾ। ਇਹ ਜਿਹੜੇ ਬੁਰੇ ਹਾਲਾਤ ਪੈਦਾ ਹੋਏ ਨੇ, ਜਿਨ੍ਹਾਂ ਕਰਕੇ ਮੁੰਡੇ ਕੁੜੀਆਂ ਜਾਂਦੇ ਨੇ, ਉਹ ਸਿਸਟਮ ਦੀ ਦੇਣ ਨੇ, ਉਹ ਰਾਜ ਪ੍ਰਬੰਧ ਦੀ ਦੇਣ ਨੇ, ਉਹ ਸਾਰਾ ਕੁਝ ਇਸ ਸਿਆਸਤ ਦੀ ਦੇਣ ਹੈ। ਪਰ ਫਿਰ ਵੀ ਸਾਨੂੰ ਇੱਥੇ ਰਹਿ ਕੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਨਾ ਕਿ ਗਲਤ ਤਰੀਕਿਆਂ ਦੇ ਨਾਲ ਇੱਥੋਂ ਕਾਇਰਾਂ ਵਾਂਗ, ਡਰਪੋਕਾਂ ਵਾਂਗ ਨੱਸ ਜਾਣਾ ਚਾਹੀਦਾ। ਤੇ ਮੈਨੂੰ ਬਹੁਤ ਦੁੱਖ ਹੈ ਕਿ ਜਿਹੜੇ ਲੋਕ ਆਪਣੀਆਂ ਧੀਆਂ ਨੂੰ ਐਦਾਂ ਡੌਂਕਰਾਂ ਦੇ ਹੱਥੇ ਚੜ੍ਹਾ ਕੇ ਭੇਜਦੇ ਨੇ, ਮੈਨੂੰ ਲੱਗਦਾ ਸ਼ਰਮ ਸਾਨੂੰ ਵੀ ਆਉਣੀ ਚਾਹੀਦੀ ਹੈ। ਯਾਰ, ਡਾਲਰਾਂ ਦੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ, ਹੱਦ ਹੈ, ਘਿਣ ਆਉਂਦੀ ਹੈ। ਯਾਰ, ਪੈਸਾ ਬਹੁਤ ਕੁਛ ਹੈ, ਪਰ ਇੰਨਾ ਕੁਛ ਵੀ ਨਹੀਂ ਕਿ ਅਸੀਂ ਪੈਸੇ ਦੇ ਲਈ ਅਸੀਂ ਆਪਣੇ ਆਪ ਨੂੰ ਇਸ ਹੱਦ ਤੱਕ ਗਿਰਾ ਦਈਏ ਕਿ ਬਾਅਦ ਚ ਸਾਡੀ ਜ਼ਮੀਰ ਵੀ ਸਾਨੂੰ ਮਾਫ ਨਾ ਕਰ ਸਕੇ। ਸੋ ਇਹ ਜਿਹੜੀਆਂ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਅਮਰੀਕਾ ਦੇ ਵਿੱਚੋਂ ਅਜੇ ਬਹੁਤ ਜਹਾਜ਼ ਭਰ ਭਰ ਕੇ ਆਉਣੇ ਨੇ। ਇੱਕ ਵੱਡਾ ਸਵਾਲ ਹੋਰ ਵੀ ਹੈ। ਦੇਖੋ, ਅਮਰੀਕਾ ਨੇ ਹੱਥ ਕੜੀਆਂ ਤੇ ਬੇੜੀਆਂ ਲਾ ਕੇ ਜਿਹੜੇ ਨੌਜਵਾਨ ਭੇਜੇ ਨੇ, ਇਹ ਸਭ ਤੋਂ ਪਹਿਲਾਂ ਭਾਰਤ 'ਚ ਹੀ ਹੱਥ ਕੜੀਆਂ ਬੇੜੀਆਂ ਲਾ ਕੇ ਕਿਉਂ ਭੇਜੇ? ਪਾਕਿਸਤਾਨ 'ਚ ਨਹੀਂ ਭੇਜੇ, ਨੇਪਾਲ 'ਚ ਨਹੀਂ ਭੇਜੇ, ਬਾਕੀ ਮੁਲਕਾਂ ਦੇ ਵੀ ਗਏ ਨੇ, ਪਰ ਹੱਥ ਕੜੀਆਂ ਤੇ ਬੇੜੀਆਂ ਲਾ ਕੇ ਇਕੱਲੇ ਭਾਰਤ ਦੇ ਹੀ ਭੇਜੇ।
ਦੇਖੋ, ਆਉਣ ਤੋਂ ਪਹਿਲਾਂ ਖਬਰ ਆ ਗਈ ਸੀ ਕਿ ਭਾਰਤ ਸਰਕਾਰ ਵੀ ਅਮਰੀਕਾ ਦੇ ਨਾਲ ਸਹਿਮਤ ਹੈ ਵੀ ਹਾਂ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਤੁਸੀਂ ਜਿੰਨੇ ਭੇਜਣੇ ਭੇਜੋ। ਮੈਨੂੰ ਲੱਗਦਾ ਹੋ ਸਕਦਾ ਦੂਜੇ ਦੇਸ਼ਾਂ ਦੀਆਂ ਸਰਕਾਰਾਂ ਨੇ ਸਹਿਮਤੀ ਨਾ ਦਿੱਤੀ ਹੋਵੇ ਜਾਂ ਉਹਨਾਂ ਨੇ ਕਹਿ ਦਿੱਤਾ ਹੋਵੇ ਵੀ ਨਾ, ਐਦਾਂ ਨਹੀਂ, ਐਦਾਂ ਨਹੀਂ ਅਸੀਂ ਵਾਪਸ ਲੈਣੇ, ਵੀ ਤੁਸੀਂ ਫੌਜੀ ਜਹਾਜ਼ਾਂ 'ਚ ਭਰ ਕੇ ਬੇਇੱਜ਼ਤੀ ਕਰਕੇ ਛੱਡ ਕੇ ਜਾਓ। ਹੋ ਸਕਦਾ ਸਾਡੇ ਵਾਲੇ ਸਹਿਮਤ ਹੋ ਗਏ ਹੋਣ, ਮੋਦੀ ਸਰਕਾਰ, ਦੂਜੇ ਨਾ ਸਹਿਮਤ ਹੋਏ ਹੋਣ। ਪਰ ਜੇਕਰ ਅਮਰੀਕਾ ਨੇ ਭਾਰਤ ਦੇ ਲਈ ਭਾਰਤ ਨੂੰ ਹੀ ਚੁਣਿਆ ਇਦਾਂ ਦੀ ਗਤੀਵਿਧੀ ਲਈ, ਤਾਂ ਫਿਰ ਮੋਦੀ ਸਾਹਿਬ ਦੇ ਉਸ ਕਥਨ ਦਾ ਕੀ ਹੈ ਜਿਹੜਾ ਉਹ ਕਹਿੰਦੇ ਨੇ my friend Trump, Trump ਮੇਰਾ ਦੋਸਤ ਹੈ? ਫਿਰ ਇਹ ਕਾਹਦੀਆਂ ਯਾਰੀਆਂ ਤੇ ਕਾਹਦੀਆਂ ਦੋਸਤੀਆਂ ਤੇ ਕਿੱਥੇ ਦੋਸਤੀਆਂ? ਇਹ ਵੱਡਾ ਸਵਾਲ ਹੈ। ਹੁਣ ਦੇਖੋ, ਟਰੰਪ ਨੇ ਇੰਜ ਕੀਤਾ ਕਿਉਂ? ਉਹ ਮੈਸੇਜ ਦੇਣਾ ਚਾਹੁੰਦਾ ਸੀ ਪੂਰੀ ਦੁਨੀਆ ਨੂੰ। ਟਰੰਪ ਨੇ ਜਾਣ ਬੁੱਝ ਕੇ ਹੱਥਕੜੀਆਂ ਤੇ ਬੇੜੀਆਂ ਲਵਾਈਆਂ, ਕਿਉਂਕਿ ਉਹ ਇੱਕ ਤਾਂ ਵੱਡੀ ਖਬਰ ਬਣਾਉਣੀ ਚਾਹੁੰਦੇ ਸੀ ਦੁਨੀਆ 'ਚ। ਜੇਕਰ ਉਹ ਇੰਜ ਨਾ ਕਰਦੇ ਤਾਂ ਇਹ ਇੰਟਰਨੈਸ਼ਨਲ ਖਬਰ ਨਹੀਂ ਸੀ ਬਣਨੀ, ਅੰਤਰਰਾਸ਼ਟਰੀ ਨਿਊਜ਼ ਨਹੀਂ ਸੀ ਬਣਨੀ। ਅੰਤਰਰਾਸ਼ਟਰੀ ਇੰਟਰਨੈਸ਼ਨਲ ਨਿਊਜ਼ ਬਣਾਉਣ ਦੇ ਲਈ ਉਹਨਾਂ ਨੇ ਇੰਜ ਕੀਤਾ। ਤੇ ਇੰਟਰਨੈਸ਼ਨਲ ਨਿਊਜ਼ ਉਹ ਕਿਉਂ ਬਣਾਉਣਾ ਚਾਹੁੰਦੇ ਸੀ? ਕਿਉਂਕਿ ਉਹ ਕਹਿੰਦੇ ਨੇ ਕਿ ਸਾਡੇ ਦੇਸ਼ ਦੇ ਵਿੱਚ ਅੱਜ ਵੀ ਜਿਹੜੇ ਅਮਰੀਕਾ ਦੇ ਵਿਦੇਸ਼ ਮੰਤਰੀ ਆ, ਉਹਦਾ ਬਿਆਨ ਆਇਆ, ਉਹ ਕਹਿੰਦਾ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਅਪਰਾਧੀ ਲੋਕ ਵੜ ਰਹੇ ਨੇ ਔਰ ਬਹੁਤ ਸਾਰੇ ਨਸ਼ਾ ਤਸਕਰ ਵੜ ਰਹੇ ਨੇ ਤੇ ਅਸੀਂ ਪੂਰੀ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ। ਅਸਲ 'ਚ ਅਮਰੀਕਾ ਇਹ ਮੈਸੇਜ ਦੇਣਾ ਚਾਹੁੰਦਾ ਸੀ ਕਿ ਜੇਕਰ ਗਲਤ ਤਰੀਕਿਆਂ ਨਾਲ ਆਓਗੇ ਤੇ ਅਸੀਂ ਆਹ ਕੁਝ ਕਰਾਂਗੇ। ਅਮਰੀਕਾ ਇਹ ਮੈਸੇਜ ਦੇਣਾ ਚਾਹੁੰਦਾ ਸੀ ਕਿ ਅਸੀਂ ਗਲਤ ਤਰੀਕਿਆਂ ਨਾਲ ਆਉਣ ਵਾਲਿਆਂ ਨੂੰ ਘੁਸਪੈਠੀਏ ਸਮਝਦੇ ਹਾਂ ਔਰ ਅਸੀਂ ਉਹਨਾਂ ਨੂੰ ਅਪਰਾਧੀ ਸਮਝਦੇ ਹਾਂ, ਅਸੀਂ ਉਹਨਾਂ ਨੂੰ ਆਪਣੇ ਦੇਸ਼ ਤੇ ਹਮਲਾ ਕਰਨ ਵਾਲੇ ਸਮਝਦੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਆਹੀ ਸਲੂਕ ਕਰਾਂਗੇ। ਇਹ ਗੱਲਾਂ ਕਰਕੇ ਉਹਨਾਂ ਨੇ ਹੱਥਕੜੀਆਂ, ਬੇੜੀਆਂ, ਜੰਜੀਰਾਂ 'ਚ ਜਕੜ ਕੇ ਤੇ ਵਾਪਸ ਭੇਜਿਆ। ਪਰ ਕਰੂਰਤਾ ਦੀ ਹੱਦ ਦੇਖੋ, ਪਤੰਦਰੋਂ ਨਿੱਕੇ ਜਵਾਕ ਨੂੰ ਤਾਂ ਬਖਸ਼ ਦਿੰਦੇ, ਉਹਨੂੰ ਵੀ ਹੱਥਕੜੀਆਂ ਤੇ ਬੇੜੀਆਂ ਲਾਈਆਂ ਨੇ। ਹੁਣ ਇਹਦੇ ਉੱਪਰ ਕੇਂਦਰ ਸਰਕਾਰ ਦੇ ਮੂੰਹ ਚੋਂ ਇੱਕ ਗੱਲ ਨਹੀਂ ਫੁੱਟੀ। ਪੰਜਾਬ ਸਰਕਾਰ ਇੱਥੇ ਬੈਠੀ ਘੁਰ-ਘੁਰ ਕਰੀ ਜਾਂਦੇ ਨੇ, ਪਰ ਜਿਹੜਾ ਅਸਲੀ ਜੜ੍ਹ ਹੈ ਉਹਦੇ ਤੇ ਸੱਟ ਮਾਰਨ ਨੂੰ ਇਹ ਵੀ ਨਹੀਂ ਤਿਆਰ। ਜੇਕਰ ਪੰਜਾਬ ਦੇ ਮੁੰਡੇ ਕੁੜੀਆਂ ਜਾਣ ਲਈ ਮਜਬੂਰ ਨੇ, ਓਏ ਉਹ ਕਿਹੜੇ ਕਾਰਨਾਂ ਕਰਕੇ ਨੇ, ਆਹ ਤਾਂ ਦੱਸੋ। ਤੇ ਤੁਸੀਂ ਉਹ ਚ ਕਿੰਨੇ ਕੁ ਬਦਲਾਅ ਲਿਆਂਦੇ ਨੇ, ਆਹ ਤਾਂ ਦੱਸੋ। ਇਹ ਤਾਂ ਦੱਸਣਾ ਕੋਈ ਨਹੀਂ ਤੇ ਸਿਰਫ ਬਿਆਨ ਦੇਣੇ ਨੇ। ਕੁਲਦੀਪ ਧਾਲੀਵਾਲ ਸਾਹਿਬ ਜਿਹੜੇ ਕੈਬਨਿਟ ਮੰਤਰੀ ਨੇ, ਉਹ ਦਲੇਰ ਸਿੰਘ ਦੇ ਘਰ ਗਏ ਨੇ ਸਲੇਮਪੁਰ ਅਜਨਾਲਾ ਦੇ ਵਿੱਚ, ਉੱਥੇ ਜਾ ਕੇ ਉਹਦੇ ਨਾਲ ਹਮਦਰਦੀਆਂ ਪ੍ਰਗਟ ਕੀਤੀਆਂ ਨੇ।
ਕੱਲੀਆਂ ਹਮਦਰਦੀਆਂ ਨੂੰ ਰਗੜ ਕੇ ਕਿਸੇ ਨੇ ਫੋੜੇ ਤੇ ਲਾਉਣਾ ਹੈ। ਖਬਰ ਇਹ ਵੀ ਆ ਰਹੀ ਹੈ ਕਿ ਦਲੇਰ ਸਿੰਘ ਨੂੰ ਕਿਹਾ ਵੀ ਤੈਨੂੰ ਨੌਕਰੀ ਦਿਆਂਗੇ। ਚੰਗੀ ਗੱਲ ਹੈ, ਦੇਣੀ ਚਾਹੀਦੀ ਹੈ, ਪਰ ਫਿਰ ਬਾਕੀ 30 ਨੂੰ ਵੀ ਦੇਣੀ ਚਾਹੀਦੀ ਹੈ, ਇਕੱਲੇ ਦਲੇਰ ਸਿੰਘ ਨੂੰ ਨਹੀਂ। ਤੇ ਨਾਲ ਜਿਹੜੇ ਜਿਹੜੇ ਅਮਰੀਕਾ ਦੇ ਰਸਤਿਆਂ ਤੇ ਨਹੀਂ ਭਟਕੇ, ਜਿਹੜੇ ਇੱਥੇ ਹੀ ਕੋਸ਼ਿਸ਼ਾਂ ਕਰ ਰਹੇ ਨੇ, ਫਿਰ ਉਹਨਾਂ ਨੂੰ ਕਿਉਂ ਨਹੀਂ ਦੇਣੀ ਚਾਹੀਦੀ? ਸਵਾਲ ਇਹ ਵੀ ਹੈ। ਜਿਹੜੇ ਅੱਜ ਵੀ ਭਗਵੰਤ ਮਾਨ ਸਾਹਿਬ ਦੇ ਬਾਰ ਮੂਹਰੇ ਬੈਠੇ ਨੇ, ਜਿਹੜੇ ਬੇਰੁਜ਼ਗਾਰ ਵੱਖ-ਵੱਖ ਸ਼ਹਿਰਾਂ 'ਚ, ਕਸਬਿਆਂ 'ਚ ਰੋਜ਼ ਪ੍ਰਦਰਸ਼ਨ ਕਰਦੇ ਆ ਬੇਰੁਜ਼ਗਾਰ, ਫਿਰ ਉਹਨਾਂ ਨੂੰ ਕਿਉਂ ਨਹੀਂ ਦੇਣੀ? ਇਹ ਵੀ ਇੱਕ ਸਵਾਲ ਹੈ। ਪਰ ਇਹਨਾਂ ਸਵਾਲਾਂ ਨੇ ਸਵਾਲ ਹੀ ਰਹਿ ਜਾਣਾ, ਕਿਉਂਕਿ ਸਵਾਲ ਦਾ ਜਵਾਬ ਜਿੰਨਾ ਟਾਈਮ ਨਾ ਮਿਲੇ, ਓਨਾ ਟਾਈਮ ਉਹ ਸਵਾਲ ਸਿਰਫ ਸਵਾਲ ਹੀ ਰਹਿੰਦਾ। ਤੇ ਸਰਕਾਰਾਂ ਨੇ ਹੁਣ ਇੱਕ ਨਵੀਂ ਨੀਤੀ ਫੜੀ ਹੋਈ ਹੈ, ਬੋਲੋ ਹੀ ਨਾ, ਚੁੱਪ ਵੱਟ ਜੋ, ਗੁੰਗੇ ਬਣ ਜੋ। ਤੇ ਸਰਕਾਰਾਂ ਗੁੰਗੇ ਵੀ ਬਣਦੀਆਂ ਨੇ ਤੇ ਡਾਈਵਰਟ ਵੀ ਕਰ ਦਿੰਦੀਆਂ ਨੇ, ਮੁੱਦਾ ਹੀ ਹੋਰ ਚੱਕ ਲੈਂਦੇ ਨੇ। ਤੁਸੀਂ ਦੇਖੋ, ਜਦੋਂ ਵੀ ਲੋਕਾਂ ਨਾਲ ਜੁੜਿਆ ਕੋਈ ਮੁੱਦਾ ਉੱਠਦਾ, ਓਨੇ ਟਾਈਮ ਨੂੰ ਇਹ ਕਿਸੇ ਨਾ ਕਿਸੇ ਪਾਸੇ ਇਹੋ ਜਿਹਾ ਰੌਲਾ ਪਾਉਂਦੇ ਨੇ, ਸਾਰੇ ਮੀਡੀਆ ਨੂੰ ਉਧਰ ਲਾ ਦਿੰਦੇ ਨੇ ਤੇ ਮੀਡੀਆ ਸਾਰੇ ਲੋਕਾਂ ਦਾ ਧਿਆਨ ਉਧਰ ਖਿੱਚ ਲੈਂਦਾ, ਤਾਂ ਫਿਰ ਅਸਲੀ ਮੁੱਦਾ ਰੁਲ ਜਾਂਦਾ। ਹੁਣ ਜਿੰਨਾ ਵੱਡਾ ਇਹ ਮੁੱਦਾ ਹੈ, ਇਹਨੂੰ ਮੋਦੀ ਸਾਹਿਬ ਨੇ ਕੁੰਭ ਦੀਆਂ ਉੱਥੇ ਟੁਬਕੀਆਂ ਲਾ ਕੇ ਉਧਰ ਨੂੰ ਖਿੱਚਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਖੈਰ ਉਹ ਮੁੱਦਾ ਤਾਂ ਬਣ ਗਿਆ ਨੈਸ਼ਨਲ, ਨੈਸ਼ਨਲ ਮੁੱਦਾ ਬਣਿਆ, ਪਰ ਅਜੇ ਇਹਨਾਂ ਨੇ ਰੋਲ ਦੇਣਾ ਇਹਨੂੰ, ਕਿਉਂਕਿ ਕੱਲ ਨੂੰ ਦਿੱਲੀ ਦੀਆਂ ਵੋਟਾਂ ਦਾ ਨਤੀਜਾ ਹੈ ਤੇ ਵੋਟਾਂ ਦੇ ਨਤੀਜੇ ਦੇ ਵਿੱਚ ਸਾਰਾ ਮੀਡੀਆ, ਸਾਰੇ ਲੋਕਾਂ ਦਾ ਰੁਝਾਨ ਇੱਕ ਵਾਰ ਦਿੱਲੀ ਦੇ ਨਤੀਜਿਆਂ ਵੱਲ ਹੋ ਜਾਣਾ। ਭਾਵੇਂ ਉਹਨਾਂ ਨਤੀਜਿਆਂ ਤੋਂ ਆਮ ਲੋਕਾਂ ਦਾ ਕੁਝ ਨਹੀਂ ਨਿਕਲਣਾ, ਪਰ ਫਿਰ ਵੀ ਇੰਜ ਹੋਣਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।